ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਲੱਗੇ ਹਾਂ ਝੋਨਾ ਲਵਾਉਣ, ਜਿਹੜਾ ਉਹ ਦਿਨ ਕੱਦੂ ਕਰਕੇ ਗਏ ਸੀ, ਅੱਜ ਉਹ ਝੋਨਾ ਲੱਗਦਾ, ਆਪਣਾ ਫੂਸਾ ਲੱਗਦਾ ਜੀ। ਕਰੋ ਚੈੱਕ ਬਾਈ। ਹਾਂਜੀ ਬਾਈ ਜੀ, ਝੋਨਾ ਲੱਗੀ ਜਾਂਦਾ ਆਪਣੇ, ਇੱਧਰ ਲੱਗ ਗਿਆ। ਤੇ ਆਹ ਦੋ ਕਿਆਰਿਆਂ ਸੁਹਾਗਾ ਮਾਰਨ ਵਾਲਾ ਵਾ, ਇਹ 'ਚ ਮਾਰਦੇ ਆ ਸੁਹਾਗਾ। ਇੱਧਰ ਲੱਗ ਜੀਏ, ਫੇਰ ਇਹਨਾਂ ਬਾਈਆਂ ਨੂੰ ਪਨੀਰੀ ਪੱਟਣ ਉੱਧਰ ਭੇਜਾਂਗੇ ਤੇ ਫਿਰ ਆਪਾਂ ਸੁਹਾਗਾ ਮਾਰਾਂਗੇ ਜੀ ਇਹਨਾਂ ਦੋਨਾਂ ਕਿਆਰਿਆਂ ਵਿੱਚ। ਝੋਨਾ ਹੀ ਝੋਨਾ ਕਹਿੰਦੇ ਕਰ ਦੇਣਾ। ਕਰੋ ਚੈੱਕ। ਹਾਂਜੀ ਬਾਈ ਜੀ, ਝੋਨਾ ਲੱਗ ਗਿਆ ਆਪਣਾ ਇੱਧਰ। ਆਹ ਦੋ ਕਿਆਰੇ ਰਹਿ ਗਏ ਤੇ ਉੱਧਰ ਤਿੰਨ ਕਿਆਰੇ ਰਹਿ ਗਏ। ਹੁਣ ਗਏ ਆ ਬੰਦੇ ਪਨੀਰੀ ਪੱਟਣ, ਆਪਾਂ ਵੀ ਚੱਲਦੇ ਹਾਂ। ਆਪਾਂ ਪਹਿਲਾਂ ਮੱਥਾ ਟੇਕਿਆ ਬਾਬੇ ਖਵਾਜੇ ਦਾ। ਅੱਜ ਪਾਣੀ ਛੱਡਿਆ ਨੂੰ ਹੋ ਗਏ ਦਿਨ ਤਕੜੇ ਤੇ ਕੜਾਹੀ ਕਰੀ ਆ ਬਾਈ ਜੀ ਅੱਜ ਖਵਾਜੇ ਦੀ। ਕਰੋ ਚੈੱਕ, ਇਹ 'ਚ ਕੱਦੂ ਕਰਨਾ ਹੈ ਜੀ ਆਪਾਂ ਦੋ ਕਿਆਰਿਆਂ ਦਾ। ਕੇਰਾਂ ਹਾਲੀ ਮਾਰੇ ਹੋਏ ਆ। ਨੇ ਪਨੀਰੀ ਪੱਟ ਲਈ, ਹੁਣ ਚੱਲਦੇ ਆ ਲੈ ਕੇ। ਬਾਈ ਜੀ, ਝੋਨਾ ਲੱਗੀ ਜਾਂਦਾ ਜੀ ਆਪਣੇ। ਆਪਾਂ ਹੁਣ ਚੱਲੇ ਆਂ ਹਲ ਪਾਉਣ, ਉਧਰ ਕੱਦੂ ਕਰਨ ਵਾਲੇ ਦਾ ਆਪਾਂ ਉਹ ਕਰਦੇ ਆਂਗੇ। ਚਲੋ। ਹਾਂਜੀ ਬਾਈ ਜੀ, ਪਨੀਰੀ ਪੱਟ ਲਿਆ ਏ, ਖੜਦੇ ਆ ਬੰਦੇ। ਕਹਿੰਦੇ ਝੋਨਾ ਝੋਨਾ ਕਰ ਦੇਣਾ ਮੁੰਡਿਆਂ ਨੇ, ਝੋਨਾ ਝੋਨਾ। ਬਾਈ ਜੀ, ਆਹ ਬਲੇਡ ਇੱਧਰ ਕਰ ਦਈਏ ਆਪਾਂ, ਪਾਣੀ ਨੂੰ ਇੱਧਰ ਪਾ ਦਈਏ। ਇੱਧਰ ਹੁਣ ਸੁਹਾਗਾ ਮਾਰਿਆ ਰਹਿ ਗਿਆ ਇਕੱਲਾ, ਬਾਹ ਦੋ ਕਿਆਰਿਆਂ ਦਾ ਰਹਿ ਗਿਆ ਕੱਦੂ ਕਰਨਾ, ਬਸ ਫੇਰ ਆਪਣਾ ਫਾਈਨਲ ਆ। ਇਹ 'ਚ ਹੁਣ ਸੁਹਾਗਾ ਮਾਰਾਂਗੇ, ਪਹਿਲਾਂ ਆਹ ਦੋ ਕਿਆਰਿਆਂ ਦਾ ਕੱਦੂ ਕਰ ਦਈਏ। ਦੇਖੋ ਬਾਈ, ਝੋਨਾ ਲੱਗੇ। ਹਾਂਜੀ ਬਾਈ, ਲੱਗੇ ਹੋਏ ਆ ਕੱਦੂ ਕਰਨ। ਗੇੜਾ ਵਾਲਾ ਜੀ ਕੱਦੂ। ਜੀ ਬਾਈ ਜੀ, ਬੰਦੇ ਆਪਣੇ ਲੱਗੇ ਹੋਏ ਇੱਧਰ ਝੋਨਾ ਲਾਉਣ। ਦਿਖਾਉਂਦੇ ਆ ਤੁਹਾਨੂੰ।
ਦੇਖੋ ਝੋਨਾ, ਝੋਨੇ ਝੋਨਾ ਕਰਤਾ ਅੱਜ ਮਿੱਤਰੋ। ਕਰੋ ਚੈੱਕ, ਲੱਗੇ ਪਏ ਆ ਬੰਦੇ, ਸਵੇਰ ਦੇ ਆਏ ਆ 5 ਵਜੇ ਦੇ ਅੱਜ। ਲਾ ਦੇਣੀ ਇਹਨਾਂ ਨੇ ਸਾਰੀ ਦਿਹਾੜੀ ਅੱਜ, ਕੱਲ੍ਹ ਨੂੰ ਵੀ ਲੱਗੂਗਾ ਟਾਈਮ। ਹਾਂਜੀ ਬਾਈ ਜੀ, ਸੁਹਾਗਾ ਮਾਰਨ ਲੱਗ ਗਏ ਜੀ ਆਪਾਂ। ਕਰੋ ਚੈੱਕ। ਹਾਂਜੀ ਬਾਈ ਜੀ, ਆਪਣੇ ਭਈਏ ਅੱਜ ਆ ਗਏ, ਜਿਹੜਾ ਰਹਿ ਗਿਆ ਸੀ ਝੋਨਾ ਆਪਣਾ, ਉਹ ਲਾਉਣ ਆਏ ਆ ਜੀ ਅੱਜ। ਤੇ ਆਪਾਂ ਰਾਤ ਦੇ ਇੱਥੇ ਹੀ ਸੀਗੇ, ਲਾਈਟ ਚੱਲਦੀ ਸੀ, ਹੁਣੀ ਗਈ ਆ। ਤੇ ਬਾਕੀ ਮੀਂਹ ਵੀ ਪੈ ਗਿਆ। ਕਰੋ ਚੈੱਕ ਮਾਹੌਲ ਪੂਰਾ, ਇੱਕ ਨੰਬਰ ਆ। ਤੁਹਾਨੂੰ ਦਿਖਾਉਂਦੇ ਆ ਭਈਏ ਝੋਨਾ ਲਾਉਂਦੇ। ਚਲੋ ਜੀ, ਚੱਲਦੇ ਆ ਭਈਏ ਕੋਲੇ। ਟਾਈਮ ਹੋ ਗਿਆ ਜੀ, 5:30 ਵੱਜ ਗਏ ਜੀ। ਬੰਦੇ ਆ ਗਏ ਝੋਨਾ ਲਾਉਣ ਆਪਣੇ। ਕਰੋ ਚੈੱਕ। ਬਾਈ ਜੀ, ਆਹ ਕਿਆਰਾ ਰਹਿ ਗਿਆ ਲਾਉਣ ਵਾਲਾ ਝੋਨਾ, ਵਾ ਲੱਗ ਜਾਣਾ। ਆਹ ਦੋ ਕਿਆਰੇ ਰਹਿ ਗਏ ਸੀ, ਆਹ ਪਰਸੋਂ ਲਾ ਗਏ ਸੀ ਬੰਦੇ ਆਪਣੇ, ਲਾਈ ਜਾਂਦੇ ਅੱਜ। 5 ਵਜੇ ਦੇ ਆਏ ਆ, ਹੁਣ 7:30 ਹੋ ਗਏ। ਹਾਂਜੀ ਬਾਈ ਜੀ, ਲੱਗ ਗਿਆ ਝੋਨਾ ਆਪਣੇ। ਚੱਲੇ ਆ ਬੰਦਿਆਂ ਨੂੰ ਛੱਡਣ ਜੀ। ਬੰਦੇ ਬਹਿ ਗਏ ਟਰਾਲੀ 'ਚ। ਚਲੋ ਠੀਕ ਆ ਬਾਈ ਜੀ, ਵਲੌਗ ਵਧੀਆ ਲੱਗਿਆ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਗਲਾ ਵਲੌਗ ਪਾਵਾਂਗੇ ਆਪਾਂ, ਮੂੰਗੀ ਵੱਢਾਂਗੇ ਜੀ ਹੁਣ। ਅਜੇ ਲੈਂਦੀ ਆ ਆਪਣੀ ਮੂੰਗੀ, ਲੈ ਜਾਣੇ ਮੈਨੂੰ, ਮੈਂ 10 ਕੁ ਦਿਨ ਲੈ ਜਾਣੇ ਮੂੰਗੀ ਨੇ। ਬਾਕੀ ਝੋਨੇ ਦਾ ਆਪਾਂ ਸਿਰਾ ਕਰਾਤਾ ਜੀ।